G K question on ਮਾਡਰਨ ਇੰਡਸਟਰੀ। ਪ੍ਰਸ਼ਨ ਪਹਿਲਾ, ਪੰਜਾਬ ਦੇ ਕਿਸ ਸ਼ਹਿਰ ਨੂੰ ਪੰਜਾਬ ਦਾ ਮੈਨਚੈਸਟਰ ਕਿਹਾ ਜਾਂਦਾ ਹੈ? ਲੁਧਿਆਣਾ। ਪ੍ਰਸ਼ਨ ਦੂਜਾ, ਪੰਜਾਬ ਦੀ ਆਰਥਿਕਤਾ ਦਾ ਮੁੱਖ ਖੇਤਰ ਕਿਹੜਾ ਹੈ? ਖੇਤੀਬਾੜੀ। ਪ੍ਰਸ਼ਨ ਤੀਜਾ, ਪੰਜਾਬ ਦਾ ਕਿਹੜਾ ਸ਼ਹਿਰ ਸਾਈਕਲ ਪਾਰਟਸ, ਸਿਲਾਈ ਮਸ਼ੀਨਾਂ ਅਤੇ ਹੌਜ਼ਰੀ ਉਦਯੋਗ ਲਈ ਮਸ਼ਹੂਰ ਹੈ? ਲੁਧਿਆਣਾ। ਪ੍ਰਸ਼ਨ ਚੌਥਾ, ਪੰਜਾਬ ਵਿੱਚ ਬਣਨ ਵਾਲੇ ਹੀਰੋ ਸਾਈਕਲ ਦਾ ਮੂਲ ਸਥਾਨ ਕਿਹੜਾ ਹੈ? ਲੁਧਿਆਣਾ। ਪ੍ਰਸ਼ਨ ਪੰਜਵਾਂ, ਪੰਜਾਬ ਵਿੱਚ ਖੇਡਾਂ ਦਾ ਸਮਾਨ ਬਣਾਉਣ ਦਾ ਮੁੱਖ ਕੇਂਦਰ ਕਿਹੜਾ ਹੈ? ਜਲੰਧਰ। ਪ੍ਰਸ਼ਨ ਛੇਵਾਂ, ਪੰਜਾਬ ਦਾ ਕਿਹੜਾ ਸ਼ਹਿਰ ਸਟੀਲ ਸਿਟੀ ਵਜੋਂ ਜਾਣਿਆ ਜਾਂਦਾ ਹੈ? ਮੰਡੀ ਗੋਬਿੰਦਗੜ੍ਹ। ਪ੍ਰਸ਼ਨ ਸੱਤਵਾਂ, ਪੰਜਾਬ ਵਿੱਚ ਸਭ ਤੋਂ ਵੱਡਾ ਉਦਯੋਗਿਕ ਕੇਂਦਰ ਕਿਹੜਾ ਹੈ? ਲੁਧਿਆਣਾ। ਪ੍ਰਸ਼ਨ ਅੱਠਵਾਂ, ਪੰਜਾਬ ਦੀ ਮੁੱਖ ਖੇਤੀਬਾੜੀ ਨਿਰਯਾਤ ਵਸਤੂ ਕਿਹੜੀ ਹੈ? ਬਾਸਮਤੀ ਚਾਵਲ। ਪ੍ਰਸ਼ਨ ਨੌਵਾਂ, ਪੰਜਾਬ ਵਿੱਚ ਡੇਅਰੀ ਉਦਯੋਗ ਵਿੱਚ ਕਿਸ ਉਤਪਾਦ ਦਾ ਮਹੱਤਵਪੂਰਨ ਯੋਗਦਾਨ ਹੈ?
ਦੁੱਧ। ਪ੍ਰਸ਼ਨ ਦਸਵਾਂ, ਪੰਜਾਬ ਦਾ ਕਿਹੜਾ ਸ਼ਹਿਰ ਉੱਨੀ ਕੱਪੜਿਆਂ ਦੇ ਉਤਪਾਦਨ ਲਈ ਪ੍ਰਸਿੱਧ ਹੈ? ਲੁਧਿਆਣਾ। ਪ੍ਰਸ਼ਨ ਗਿਆਰ੍ਹਵਾਂ, ਪੰਜਾਬ ਵਿੱਚ ਸੂਤੀ ਕੱਪੜੇ ਦਾ ਮੁੱਖ ਉਤਪਾਦਕ ਜ਼ਿਲ੍ਹਾ ਕਿਹੜਾ ਹੈ? ਬਠਿੰਡਾ। ਪ੍ਰਸ਼ਨ ਬਾਰ੍ਹਵਾਂ, ਪੰਜਾਬ ਵਿੱਚ ਕਾਗਜ਼ ਉਦਯੋਗ ਕਿੱਥੇ ਸਥਿਤ ਹੈ? ਦੋਵੇਂ ਏ ਅਤੇ ਬੀ। ਪ੍ਰਸ਼ਨ ਤੇਰ੍ਹਵਾਂ, ਪੰਜਾਬ ਵਿੱਚ ਸੀਮੈਂਟ ਉਦਯੋਗ ਦੇ ਮੁੱਖ ਕੇਂਦਰ ਕਿਹੜੇ ਹਨ? ਰੋਪੜ, ਹੁਸ਼ਿਆਰਪੁਰ। ਪ੍ਰਸ਼ਨ ਚੌਦ੍ਹਵਾਂ, ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਚਮੜਾ ਉਦਯੋਗ ਪ੍ਰਮੁੱਖ ਹੈ? ਜਲੰਧਰ। ਪ੍ਰਸ਼ਨ ਪੰਦਰਵਾਂ, ਪੰਜਾਬ ਸਰਕਾਰ ਵੱਲੋਂ ਉਦਯੋਗਿਕ ਵਿਕਾਸ ਲਈ ਕਿਹੜੀ ਨੀਤੀ ਅਪਣਾਈ ਗਈ ਹੈ? ਉਦਯੋਗਿਕ ਪਾਰਕਾਂ ਅਤੇ ਬੁਨਿਆਦੀ ਢਾਂਚੇ ਦਾ ਵਿਕਾਸ।